ਹਾਂਜੀ ਦੋਸਤੋ, ਬਾਹਲੇ ਭਰਾ ਕਹਿੰਦੇ ਹੁੰਦੇ ਬਾਈ ਯਾਰ ਨੁਕਰਾ ਜਾਨਵਰ ਵੀ ਲਿਆਇਆ ਕਰੋ, ਤੇ ਮਿੱਤਰੋ ਨੁਕਰਾ ਅੱਜ ਵਛੇਰੀ ਲਿਆਤੀ ਬਾਹਲੀ ਜ਼ਿਆਦਾ ਚੰਗੀ। ਗਰਦਨ ਗੁਰਦਨ ਦੇਖੋ ਬੱਚੀ ਦੀ, ਲੈਂਥ ਲੁੰਥ ਦੇਖੋ, ਹਜੇ ਦੋ ਦੰਦ ਹੀ ਹੋਈ ਆ। ਜਿਹੜੇ ਭਰਾ ਲਾਂਭਾ ਦਿੰਦੇ ਹੁੰਦੇ ਨਾ ਨੁਕਰਾ ਜਾਨਵਰ ਨਹੀਂ ਆਉਂਦਾ ਬਈ, ਅੱਜ ਆਹ ਬੱਚੀ ਦੇਖ ਲਓ, ਲਾਂਭੇ ਸਾਰੇ ਲਾ ਦੂ। ਪੂਰੀ ਆਪਾਂ ਕਹਿ ਸਕਦੇ ਹਾਂ ਵੀ ਟੌਪ ਕਲਾਸ ਦੀ ਨੁਕਰੀ ਵਛੇਰੀ ਆ। ਕੰਨ ਵਾਲੇ ਪੱਖੋਂ ਦੇਖ ਲਈਏ, ਚਾਹੇ ਦੇਖ ਲਈਏ ਧੌਣ ਵਾਲੇ ਪੱਖੋਂ, ਚਾਹੇ ਲੈਂਥ ਲੁੰਥ ਵਾਲੇ ਪੱਖੋਂ, ਹਾਈਟ ਵੀ ਚੰਗੀ ਕੱਢੂ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ ਆ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ। ਅੱਜ ਦੀ ਇਹ ਵੀਡੀਓ 12 ਅਕਤੂਬਰ 2025 ਦੀ ਵੀਡੀਓ, ਤੇ ਅੱਜ ਤੁਹਾਡੇ ਲਈ ਵਛੇਰੀ ਲਿਆਤੀ ਨੁਕਰੀ, ਪੂਰੀ ਟੌਪ ਕਲਾਸ ਵਛੇਰੀ ਆ। ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਪੂਰੀ ਚੰਗੀ ਬੱਚੀ ਆ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਜਿਹੜੀ ਭਰਾ ਦੇ ਪਸੰਦ ਆਈ ਲਾਸਟ ਤੇ ਫੋਨ ਲਾ ਲਿਓ, ਸੰਪਰਕ ਕਰ ਲਿਓ। ਤੇ ਆਜੋ ਵੱਧਦੇ ਹਾਂ ਦੋਸਤੋ ਵਛੇਰੀ ਵੱਲ। ਮਿੱਤਰੋ ਉਮਰੋਂ ਹੈਗੀ ਆ ਦੋ ਦੰਦ ਵਛੇਰੀ, ਤੇ ਬਾਲ ਭੌਰੀਆਂ ਦੀ ਸਾਫ਼ ਆ, ਦੇ ਮਨ ਲੱਗੀ ਹੋਈ ਆ, ਕੰਨ ਕੁੰਡੀ ਵਾਲਾ, ਪਤਲੀ ਧੌਣ, ਲੰਮੀ ਆ, ਲੈਂਥ ਲੁੰਥ ਵੀ ਸੋਹਣੀ ਆ, ਤੇ ਸੁੰਬ ਸੁੰਬ ਦਾ ਵੀ ਸਾਈਜ਼ ਸੋਹਣਾ। ਤੇ ਬਾਹਲੇ ਭਰਾਵਾਂ ਦੀ ਹੁੰਦੀ ਹੈ ਨਾ ਵੀ ਕਨਫਿਊਜ਼ਨ ਹੁੰਦੀ ਹੈ ਮਨ 'ਚ, ਯਾਰ ਵਛੇਰੀ ਲਈਏ ਜਾਂ ਘੋੜੀ ਲਈਏ। ਕੋਈ ਕਹਿ ਦਿੰਦਾ ਨਵੀਂ ਉਮਰ ਦੀ ਛੋਟੀ ਵਛੇਰੀ ਪਾ ਲਓ, ਕੋਈ ਕਹਿ ਦਿੰਦਾ ਘੋੜੀ ਲਵੋ, ਬੰਦੇ ਉਹ ਝਾੜ ਜਾਂਦੇ। ਤਾਂ ਮਿੱਤਰੋ ਆਹ ਦੋਨਾਂ ਚੀਜ਼ਾਂ ਦਾ ਸੁਮੇਲ ਆ। ਨਵੀਂ ਉਮਰ ਦੀ ਆ, ਦੋ ਦੰਦ ਹੋ ਗਈ, ਮੰਨ ਲਓ ਘੋੜੀ ਮੂਹਰੇ ਮੇਟ ਵੀ ਕਰਾਈ ਜਾਣੀ, ਘੋੜੀ ਵੀ ਆ ਤੇ ਵਛੇਰੀਆਂ ਦੀ ਵਛੇਰੀ ਵੀ ਆ। ਪਹਿਲਾ ਸੂਆ ਤੁਹਾਡੇ ਕੋਲ ਦਊ। ਬਾਕੀ ਧੌਣ ਧੌਣ ਬਾਹਲੀ ਜ਼ਿਆਦਾ ਚੰਗੀ ਆ, ਸੱਗੂ ਘੋੜੇ ਦੀ ਬੱਚੀ ਆ, ਲੈਂਥ ਲੁੰਥ ਦੀ ਚੰਗੀ ਆ। ਸਪੋਟਾਂ ਦੀ ਗੱਲ ਕਰੀਏ ਤਾਂ ਮੂੰਹ ਤੇ ਸਪੋਟ ਆ ਜੀ ਬਸ ਇਹਦੇ, ਮੰਨ ਲਓ ਕੰਨ 'ਚ ਲਾ ਲਈਏ, ਅੱਖਾਂ ਉੱਖਾਂ ਤੇ, ਪਿੰਡੇ ਤੇ ਨਾ ਪੂਛ ਥੱਲੇ ਕੋਈ ਸਪੋਟ ਨਹੀਂ, ਹੱਥਾਂ ਪੈਰਾਂ ਦੀ ਬਹੁਤ ਸਾਫ਼ ਆ। ਬਾਕੀ ਲੈਂਥ ਲੁੰਥ ਬਹੁਤ ਆ ਯਾਰ ਘੋੜੀ ਦੀ, ਆਪਾਂ ਦੇਖੀਏ ਨਾ ਚੰਗੀ ਭਰ ਗਈ ਜਦੋਂ ਪੂਰੇ ਉੱਚੇ ਮੁੱਲਾਂ ਵਾਲੀ ਆਪਾਂ ਕਹਿ ਦਈਏ ਨੁਕਰੀ, ਜਿਹੜੇ ਰੇਟ ਪੂਰੇ ਉੱਚੇ ਸੌਂਦੇ ਉਹਨਾਂ 'ਚ ਖੜੂਗਾ ਆ ਕੇ। ਤੇ ਬਾਕੀ ਜਾਇਜ਼ ਮੁੱਲ ਆਪਣੇ ਕੋਲ ਤਾਂ, ਨੰਬਰ ਦੇ ਤੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ।